ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜਾ ਟਾਈਮ ਹੈਗਾ, ਦੁਪਹਿਰ ਦੇ 2 ਵੱਜ ਗਏ ਨੇ, ਵੱਜਣ ਵਾਲੇ ਨੇ, 5-10 ਮਿੰਟ ਰਹਿ ਗਏ ਨੇ 2 ਵੱਜਣ 'ਚ। ਤੇ ਆਪਾਂ ਬਣਾਉਣੇ ਆ ਜੀ ਸੰਧਾਰਿਆਂ ਦੀ ਡਿਸ਼। ਤੇ ਆਪਾਂ ਨੇ ਜੀਰੀ ਲਾ ਲਈ, ਆਪਾਂ ਵਿਹਲੇ ਹੋ ਗਏ ਤੇ ਹੁਣ ਆਪਾਂ ਦੇ ਕੇ ਆਉਣਾ ਹੈਗਾ ਸੰਧਾਰਾ। ਸਾਰੀਆਂ ਕੁੜੀਆਂ ਦੇ ਆ ਕੇ ਖਾ ਲਏ, ਸਾਡੀ ਆਮਣੀ ਦਾ ਸੰਧਾਰਾ ਲੇਟੋ ਲੇਟ ਹੋ ਗਿਆ, ਕਿਉਂਕਿ ਕੁਛ ਉਹਨੇ ਐਂ ਕਹਿ ਤਾ ਸੀ, ਕਹੇ ਚੱਲ ਸਾਰਾ ਕੰਮ ਨਿਬੇੜ ਕੇ ਆਇਓ ਹੌਲ ਨਗਿਆਰੇ, ਹਨਾ। ਉਹੀ ਗੱਲ ਆ, ਭੱਜ ਨੱਠ 'ਚ ਚਾਹੇ ਜਾ ਚਾਹੇ ਜਾਂ ਨਾ ਜਾ, ਹਨਾ। ਕਹਿੰਦੀ ਹੌਲੀ ਹੌਲੀ ਆ ਜੇ ਹੌਲ ਨਗਿਆਰੇ, ਚਲੋ ਹਨਾ। ਤੇ ਆਪਾਂ ਕਰਦੇ ਹਾਂ ਜੀ ਸੰਧਾਰੇ ਦੀ ਤਿਆਰੀ। ਤੇ ਆਪਾਂ ਅੱਜ ਬਣਾਵਾਂਗੇ ਜੀ ਮੱਠੀਆਂ। ਮੱਠੀਆਂ ਲਈ ਕੀ ਤਿਆਰੀ ਕੀਤੀ ਹੈ, ਕਿਵੇਂ ਕਿਵੇਂ ਕੀਤੀ ਹੈਗੀ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ, ਕਹਿੰਦੇ ਤੁਸੀਂ ਮੱਠੀਆਂ ਦੀ ਰੈਸਪੀ ਨਹੀਂ ਦਿੱਤੀ ਹੈਗੀ ਵੀ ਕਿਵੇਂ ਬਣਾਉਣੇ ਹੋ। ਤੇ ਅੱਜ ਦਿੰਨੇ ਆਂਗੇ, ਦੱਸਦੇ ਹਾਂ ਤੁਹਾਨੂੰ ਵੀ ਤਰੀਕਾ ਤਾਂ ਊਂ ਭੈਣਾਂ ਤਾਂ ਬਣਾਉਂਦੀਆਂ ਤਾਂ ਸਾਰੀਆਂ ਹੀ ਨੇ, ਤਰੀਕਾ ਆਪੋ ਆਪਦਾ ਗਾ ਵੀ ਕੋਈ ਕਿਸ ਤਰ੍ਹਾਂ ਬਣਾਉਂਦੀ ਹੈ, ਕੋਈ ਕਿਸ ਤਰ੍ਹਾਂ ਬਣਾਉਂਦੀ ਹੈ। ਤੇ ਮੈਂ ਕੈਮਰਾ ਚੇਂਜ ਕਰਦੀ ਹਾਂ ਵੀ ਅਸੀਂ ਕਿਸ ਤਰ੍ਹਾਂ ਬਣਾਉਣੇ ਆਂਗੇ। ਤੇ ਗੁੜ ਮੇਰਾ ਭਿਉਂਤਾ ਪਿਆ ਗਾ 11, 10 ਵਜੇ ਦਾ। ਤੇ ਗੁੜ ਮੇਰਾ ਭਿਉਂਤਾ ਪਿਆ 10 ਵਜੇ ਦਾ। ਤੇ ਲੈ ਫੜੀ ਹੈਂ।
ਪਾਣੀ ਜ਼ਿਆਦਾ ਪੈ ਗਿਆ।
ਨਹੀਂ ਬੀਬੀ, 3 ਕਿਲੋ ਆਟਾ ਫੇਰ ਵੀ ਉਹ ਹੋਊਗਾ। ਲੋ ਜੀ, ਇਹ 'ਚ ਆਪਣਾ ਗੁੜ ਭਿਉਂਤਾ ਹੋਇਆ ਗਾ ਤੇ ਗੁੜ ਦਾ ਰੰਗ ਆਪਣਾ, ਸੋਹਣੀਆਂ ਸੋਹਣੀਆਂ ਮੱਠੀਆਂ ਬਣਨਗੀਆਂ, ਬਹੁਤ ਸੋਹਣਾ ਰੰਗ ਆ ਗੁੜ ਦਾ। ਕੱਲ੍ਹ ਚੌਲਾਂ ਦਾ ਵੀ ਦੇਖ ਕਿੰਨਾ ਸੋਹਣਾ ਕਲਰ ਬਣਿਆ ਸੀ ਨਾ ਬੀਬੀ।
ਗ੍ਰਾਈਂਡਰ ਲਿਆ।
ਗ੍ਰਾਈਂਡਰ ਲਿਆਵਾਂ? ਲੋ ਜੀ, ਇੱਧਰ ਤੇਲ ਹੈ, ਇਹਨੂੰ ਆਪਾਂ ਨਾ, ਤੇਲ ਨੂੰ ਆਪਾਂ ਕਾੜਾਂਗੇ, ਕਾੜ ਕੇ ਠੰਡਾ ਕਰਕੇ ਮੋਣ ਪਾ ਲਾਂਗੇ ਇਹਦੀ। ਤੇ ਆਹ ਗੁੜ ਹੈਗਾ ਤੇ ਗੁੜ ਖੁਰ ਗਿਆ ਜਦੋਂ, ਤੇ ਬੀਬੀ ਗੁੜ ਖੋਰਦੀ ਆ, ਮੈਂ ਆਟਾ ਸਾਣਦੀ ਆ। ਜਾਣੀ ਕਿ ਆਪਣਾ 1.5 ਕਿਲੋ ਗੁੜ ਹੈਗਾ, 1.5 ਕਿਲੋ ਤੋਂ ਡਲੀ ਵੱਧ ਹੀ ਹੋਊਗੀ।
2.5 ਕਿਲੋ ਆਟਾ ਪਾ ਲੈ।
2.5 ਕਿਲੋ, 2.75 ਕਿਲੋ ਆਟਾ ਪੈ ਜਾਊਗਾ, ਹਨਾ। ਵਿੱਚ ਪਾ ਕੇ ਆਪਾਂ ਬੇਕਿੰਗ ਪਾਊਡਰ ਤੇ ਮਿੱਠਾ ਸੋਡਾ ਜਾਣੀ ਕਿ ਆਪਾਂ ਬਣਾ ਦਾਂਗੇ। ਹੁਣ ਦੇਖੀਏ ਜੇ ਬਿਸਕੁਟਾਂ ਨੂੰ ਦੂਰ ਧਰਨਗੀਆਂ ਆਪਣੀਆਂ ਮੱਠੀਆਂ, ਤੇ ਬਿਸਕੁਟ ਖਾਣੇ ਛੱਡ ਦੇਣਗੇ ਇਹ ਮੱਠੀਆਂ ਖਾ ਕੇ। ਤੇ ਆਏ ਸਾਲ ਅਸੀਂ ਬਹੁਤ ਵਧੀਆ ਬਣਾਉਣੇ ਆ ਮੱਠੀਆਂ।
ਲਿਆਵਾਂ ਗ੍ਰਾਈਂਡਰ?
ਤੇ ਗ੍ਰਾਈਂਡਰ ਨਾਲ ਖੋਰ ਲਾਂਗੇ ਵੀ ਗੁੜ।
ਮਿੰਟ ਲੱਗੂ।
ਖੋਰ ਲੈ, ਚੱਲ ਫਿਰ ਮੈਂ ਉਹ ਲਿਆਉਣੀ ਆ। ਚਲੋ ਜੀ, ਆਪਾਂ ਠਹਿਰ ਕੇ ਮਿਲਦੇ ਆ। ਮੈਂ ਆਟਾ ਉਟਾ ਸਾਣ ਲਾਂ ਵੀ ਕਿਸ ਤਰ੍ਹਾਂ ਆਪਾਂ ਆਟਾ ਸਾਣਾਂਗੇ, ਕਿਵੇਂ ਮੋਣ ਪਾਵਾਂਗੇ, ਕਿਵੇਂ ਤਿਆਰੀ ਕਰਾਂਗੇ, ਤੇ ਆਪਾਂ ਫਿਰ ਮਿਲਦੇ ਹਾਂ। ਲੋ ਜੀ, ਆਪਾਂ ਆ ਗਏ ਦਰਵਾਜ਼ੇ ਦੇ ਵਿੱਚ। ਆਪਾਂ ਹੁਣ ਦਰਵਾਜ਼ੇ ਦੇ ਵਿੱਚ ਹੀ ਮੱਠੀਆਂ ਤਿਆਰ ਕਰਾਂਗੇ, ਕਿਉਂਕਿ ਬਾਹਰੇ ਮੱਖੀਆਂ ਬਾਹਲੀਆਂ ਨੇ, ਨਾ ਗਰਮੀ ਬਾਹਲੀ ਹੈ, ਨਾ ਧੁੱਪ ਬਾਹਲੀ ਹੈ। ਤੇ ਆਪਾਂ ਇਸ ਤਰ੍ਹਾਂ ਉਰੇ ਤਿਆਰ ਕਰਾਂਗੇ। ਕੀ ਕੀ ਸਮਾਨ ਪਾਉਣੇ ਆ ਇਹਦੇ ਵਿੱਚ, ਆਪਾਂ ਤੁਹਾਨੂੰ ਦਿਖਾਉਣੇ ਆਗੇ। ਸਾਡੇ ਕੋਲ ਕੈਮਰਾਮੈਨ ਦੀ ਹੈ।
ਦੇਖਦੇ ਹਾਂ ਹਜੇ ਕੜਾਹੀ ਤੱਤਾ ਨਾ ਹੋਵੇ। ਸਾਡੇ ਕੋਲ ਜਿਹੜੀ ਘਾਟ ਆ, ਬਸ ਕੈਮਰਾਮੈਨ ਦੀ ਘਾਟ ਆ। ਲੋ ਜੀ, ਆ ਤਾਂ ਹੈਗਾ ਤੇਲ, ਠੰਡਾ ਹੋ ਗਿਆ ਹੋਊਗਾ। ਇਹਦੇ ਵਿੱਚ ਮਗਜ ਪਾਵਾਂਗੇ ਆਪਾਂ। ਲੈ ਪਾਈ। ਹੁਣ ਤਾਂ ਠੰਡਾ ਹੋ ਗਿਆ, ਦੇਖੀ ਤੇਲ।
ਉਹ ਲਾਈਟ ਲੱਗੀ ਹੋਈ ਅੰਦਰ?
ਹੈਂ?
ਕਿ ਮੋਰੀ ਖੁੱਲ੍ਹੀ?
ਮੋਰੀ ਖੁੱਲ੍ਹੀ ਹੋਊਗੀ।
ਕਿੰਨੇ ਕੁ ਪਾਵਾਂ?
ਅੱਧੇ ਤਾਂ ਪਾਈ ਲੈ, ਹਨਾ?
ਬਾਹਲੇ ਹੋ ਜਾਣਗੇ।
ਹੈਂ?
ਬਸ ਇੰਨੇ ਕੁ ਬਹੁਤ ਨੇ।
ਹਾਂ, ਲੋ ਜੀ, ਤੁਸੀਂ ਮਗਜ ਪਾ ਲਓ, ਚਾਹੇ ਤਿਲ ਪਾ ਲਓ, ਕਿਉਂਕਿ ਇਹ ਬਰਫੀ ਵਾਂਗੂ ਵਿੱਚ ਉੱਤੇ ਲੱਗ ਜਾਣਗੇ, ਸੋਹਣੇ ਲੱਗਣਗੇ।
ਮੋਰੀ ਲਾ ਕੇ।
ਅਸੀਂ ਧੁੱਪ ਤੋਂ ਡਰਦੀ ਬਹਿ ਗਏ ਉਰੇ, ਤੇ ਧੁੱਪ ਤੋਂ ਡਰਦਿਆਂ ਨੇ, ਗਰਮੀਆਂ ਨੇ, ਮੱਖੀਆਂ ਤੰਗ ਕਰਦੀਆਂ ਨੇ ਬਾਹਰੇ। ਉਹੀ ਗੱਲ ਹੈ, ਹਨਾ। ਉਰੇ ਹਜੇ ਕੋਈ ਮੱਖੀ ਨਹੀਂ, ਉਰੇ ਜਾਲੀ ਲਾ ਲਈ ਆਪਾਂ ਨੇ ਇੱਥੇ ਆਪਣੇ।
ਧੁੱਪਾਂ ਮਾਰਦੀ ਆ।
ਹੋਰ ਨਾ, ਗਰਮੀ ਬਾਹਲੀ, ਉਰੇ ਠੰਡਾ।
ਪਾਵਾਂ ਤੇਲ?
ਹੋਰ ਪਾ ਲਾ ਮਗਜ ਜੇ। ਮਗਜ ਹੋਰ ਪਾ ਲਾ।
ਬਾਹਲੇ ਹੋ ਜਾਣਗੇ।
ਹੈਂ?
ਬਾਹਲੇ ਹੋ ਜਾਣਗੇ, ਗਰਮੀ ਆ।
ਗਰਮ ਹੁੰਦੇ ਨੇ ਇਹ?
ਹੋਰ ਕੀ, ਤੇ ਸਿਆਲ ਚ ਹੁੰਦੇ ਨੇ।
ਅੱਛਾ। ਆ ਬੇਕਿੰਗ ਪਾਊਡਰ ਬਾਅਦ ਚ ਪਾਵਾਂਗੇ?
ਨਾ।
ਹੁਣੀ ਪਾ ਲਾਂਗੇ ਵਿੱਚ ਮੋਣ ਦੇ।
ਯਾਦ ਕਰਾ ਦੇ।
ਭੁੱਲ ਗਏ ਕੇਰਾਂ ਅਸੀਂ ਭੁੱਲ ਗਏ ਸੀ, ਫਿਰ ਅਸੀਂ ਦੁਬਾਰੇ ਆਟਾ ਤਿਆਰ ਕੀਤਾ।
ਹੋਰ ਕਿੰਨਾ ਕੁ ਪਾਵਾਂ?
ਅੱਧਾ ਚਮਚਾ ਤਾਂ ਪਾਈ ਲੈ। ਇਹਨਾਂ ਨਾਲ ਮੱਠੀਆਂ ਪੋਲੀਆਂ ਹੋ ਜਾਂਦੀਆਂ ਨੇ। ਫਿਰ ਅਸੀਂ ਦੋਨੇ ਜਣੀਆਂ ਲੱਗਦੇ ਹਾਂ, ਬਸ ਮੈਂ ਥੋੜ੍ਹੀ ਜਿਹੀ ਵੀਡੀਓ ਬਣਾ ਲਾਂ ਤੇ ਤੁਹਾਨੂੰ ਦੱਸਦੇ ਹਾਂ ਬਸ।
ਇੰਨਾ ਕੁ ਬਹੁਤ?
ਹਾਂ, ਤਾਂ ਬਹੁਤ। ਫਿਰ ਬਾਹਲਾ ਹੋਣਾ ਕਿਤੇ।
ਵਿੱਚੀ ਨਾ ਖਿੰਡੀ ਜਾਣ।
ਭੁਰਨ ਲੱਗ ਜਾਂਦੇ ਨੇ ਫਿਰ ਵਾਲੀਆਂ।
ਖਿੰਡ ਗਈਆਂ ਨੀ ਬੀਬੀ, ਖਿੰਡ ਗਈਆਂ ਨੀ ਬੀਬੀ।
ਹਾਂ, ਕਿਤੇ ਬੋਚ ਬੋਚ ਕੇ ਲਾਉਣੀਆਂ ਪੈ ਜਾਣ ਜਾਂ ਆਟਾ ਹੋਰ ਰਲਾਉਣਾ ਪੈ ਜੇ ਵਿੱਚ।
ਖਿੰਡ ਗਈਆਂ ਨੀ ਬੀਬੀ, ਖਿੰਡ ਗਈਆਂ ਨੀ ਬੀਬੀ।
ਖਿੰਡ ਗਈਆਂ ਨੀ ਬੀਬੀ, ਖਿੰਡ ਗਈਆਂ ਨੀ ਬੀਬੀ। ਤੂੰ ਮੈਨੂੰ ਬੀਬੀ, ਮੈਂ ਤੈਨੂੰ ਬੀਬੀ, ਹੈਂ। ਲੋ ਜੀ।
ਲੈ ਪਾ ਦੇ ਚੱਕ ਕੇ ਤੇਲ, ਦੇਖੀ।
ਲੋ ਜੀ, ਮੈਂ ਤੇਲ ਪਾਉਣੀ ਆ ਹੁਣ ਆਹ, ਤੇ ਹਜੇ ਵੀ ਕੜਾਹੀ ਆ, ਨਿੱਘਾ ਜੇ ਹੁਣ ਤਾਂ।
ਦੇਖੀ ਇਹਦੇ ਨਾਲ।
ਸਾਰੇ ਹੀ ਪਾ ਲੈਣੀ ਆ ਤਾਂ, ਆਹ ਤਾਂ ਕੀ ਬਾਹਲਾ। ਮੁੰਡੇ ਵਿੱਚ ਹੀ ਆ ਗਏ। ਲੋ ਜੀ, ਹੁਣ ਇਹਨੂੰ ਮਸ ਲਾਂਗੇ ਆਪਾਂ। ਤੇ ਤੱਤਾ ਤਾਂ ਨਹੀਂ, ਠੰਡਾ ਹੀ ਆ ਹੁਣ ਤਾਂ। ਫਿਰ ਤਾਂ ਹੈਗਾ ਹਜੇ। ਪਤਾ ਨਹੀਂ, ਮੈਂ ਉਂਗਲ ਲਾ ਕੇ ਦੇਖਿਆ ਤੇ ਉਂਗਲ ਨੂੰ ਨਹੀਂ ਲੱਗਿਆ, ਹਨਾ।
ਬਸ ਆਟਾ ਠੰਡਾ।
ਇਹਨੂੰ ਆਪਾਂ ਇਸ ਤਰ੍ਹਾਂ ਮਸ ਲਾਂਗੇ। ਹੁਣ ਪੰਗਾ ਇਹ ਉਹ ਆਗਾ, ਹਨਾ, ਆਟਾ ਉੜਦਾ ਪੱਖੇ ਨਾਲ, ਕਿਹੜਾ ਇੱਕ ਪੰਗਾ।
ਘੱਟ ਤੇ ਕਰਿਆ।
ਘੱਟ ਤੇ ਕਰਕੇ ਆਵਾਂ। ਆਟਾ ਉੜ ਉੜ ਉੱਤੇ ਪੈਂਦਾ ਹੈਗਾ ਆਪਣੇ। ਹੋ ਗਿਆ ਘੱਟ?
ਹਜੇ ਤਾਂ ਹੋਰ ਹਜੇ ਕਿਤੇ
ਇੱਧਰ ਆਪਾਂ ਨਾ ਗੁੜ ਵਾਲਾ ਪਾਣੀ ਹੈਂ, ਲੋਣੇ ਤਾਂ ਆਪਾਂ ਪਕਾਵਾਂਗੇ, ਲੋਣੇ ਤਾਂ ਆਪਾਂ ਪਕਾਵਾਂਗੇ।
ਇਹ ਲੋਹੜੀ ਤਾਂ ਕਾਹਨੂੰ ਫੇਰਨਾ ਹਨਾ, ਫਿਰ ਭਿਉਣਾ ਪਊ।
ਜੇ ਘੱਟ ਆ ਉਧਰ ਹੋਰ ਪਾ ਲਿਆਉਣੀ ਆ।
ਕੀ?
ਤੇਲ ਤਾਂ ਨਹੀਂ ਘੱਟ?
ਦੇਖਦੇ ਆ।
ਇੱਕ ਕੌਲਾ ਤੇਲ ਦਾ ਤੀ ਆਹ ਵਾਲਾ ਛੋਟਾ ਕੌਲਾ ਹੈਗਾ ਤੀ, ਪਾਈਆ ਤਾਂ ਹੈਗਾ ਤੀ ਨਾ।
ਕੋਈ ਨੀ ਦੇਖ ਦੇਖਦੇ ਆ, ਫਿਰ ਪਾ ਲਾਂਗੇ ਹੋਰ।
ਫਿਰ ਆਪਾਂ ਵਧੀਆ ਹੀ ਬਣਾਵਾਂਗੇ, ਹੋਰ ਪਾ ਲਾਂਗੇ। ਜਾਂ ਪਾਉਣਾ ਘਿਓ ਪਾ ਲਾਂਗੇ।
ਘਿਓ ਨਾਲ ਨਹੀਂ ਲੋਟ ਆਉਂਦਾ, ਜੰਮ ਜਾਂਦਾ ਵਿੱਚ, ਜੰਮ ਜਾਂਦਾ।
ਕਿਉਂ ਨਹੀਂ ਲੋਟ ਹੈ? ਅੱਛਾ, ਲਓ ਜੀ। ਇਹਦਾ ਵੱਧ ਤੋਂ ਵੱਧ ਮਸਲਣੀ ਪੈਂਦੀ ਹੈ ਮੋਣ ਪਾ ਕੇ, ਤੇ ਕਹਿੰਦੇ ਵੀ ਮੁੱਠੀ ਮੀਚਣ ਲੱਗ ਜੇ ਓਨਾ ਚਿਰ ਹੁੰਦਾ ਹਨਾ ਵੀ। ਲੋ ਜੀ, ਆਪਾਂ ਹੁਣ ਗੁੰਨਦੇ ਹਾਂ ਆਟਾ। ਮੋਣ ਬੀਬੀ ਨੇ ਪਾ ਦਿੱਤੀ ਆ, ਕਿਉਂ ਸਾਡੇ ਕੋਲ ਕੈਮਰਾਮੈਨ ਦੀ ਘਾਟ ਆ ਗਈ। ਕੀ ਕਰੀਏ, ਵੀਡੀਓ ਦਾ ਵੱਟਾ ਕਰੀਏ ਨਾ, ਬੀਬੀ ਮੇਰੀ ਬਣਾ ਦਿੰਦੇ, ਮੈਂ ਬੀਬੀ ਦੀ ਬਣਾ ਦਿੰਦੀ ਹਾਂ। ਕਿਉਂਕਿ ਖੇਤ ਕੰਮ ਵੱਧਦਾ, ਸਕੂਲ ਜਵਾਕ ਸਕੂਲ ਜਾਂਦੇ ਨੇਗੇ। ਇਹਨੂੰ ਆਪਾਂ ਜ਼ਿਆਦਾ ਕਾਰਡਾ ਨਹੀਂ ਕਰਨਾ ਆਟੇ ਨੂੰ, ਆਪਾਂ ਨਾਰਮਲ ਜਿਵੇਂ ਆਪਣਾ ਰੋਟੀ ਵਾਲਾ ਆਟਾ ਹੁੰਦਾ ਉਸ ਤਰ੍ਹਾਂ ਗੁੰਨਾਂਗੇ। ਅੱਗੇ ਹਨਾ ਆਪਣੇ ਦਾਦੀਆਂ ਕੀ ਕਰਨ, ਪੂਰਾ ਇੱਟ ਵਰਗਾ ਆਟਾ ਕਾ। ਆਪਾਂ ਰੋਟੀ ਵਾਲੇ ਆਟੇ ਵਾਂਗੂ ਹੀ ਗੁੰਨਾਂਗੇ ਨਾਰਮਲ, ਨਾ ਬਾਹਲਾ ਕਾਰਡਾ ਤੇ ਨਾ ਬਾਹਲਾ ਢਿੱਲਾ।
ਹੋਰ ਨਾ ਪਾ ਲਈ।
ਨਾ ਹੋਰ ਨਹੀਂ ਪਾਉਂਦੀ, ਪਾਣੀ ਬਚੂਗਾ ਆਪਣਾ ਲੱਗਦਾ, ਕਿਉਂਕਿ ਤੇਲ ਪੈ ਗਿਆ ਨਾ, ਉਹ ਜਿਹੜਾ ਕੜਾਈ ਵਾਲਾ ਤੇਲ ਸੀ ਉਹਦੇ ਨਾਲ ਸਰਿਆ ਨੀ ਗਾ ਜੀ। ਤੇ ਓਨਾ ਤੇਲ ਮੈਂ ਹੋਰ ਲਿਆਈ ਆਂਗੀ ਉਧਰੋਂ, ਫੇਰ ਮੋਣ ਆਪਣੀ ਸੈੱਟ ਆਈ ਹੈਗੀ। ਬਸ ਜਦੋਂ ਮੋਣ ਮਸਲ ਲਈ ਪੂਰੀ ਐ ਪਿੰਨੀ ਵੱਟਣ ਲੱਗ ਜੇ, ਫਿਰ ਉਹਦੇ ਵਿੱਚ ਆਪਣਾ ਗੁੜ ਵਾਲਾ ਪਾਣੀ ਫੇਰ ਪਾ ਕੇ ਗੁੰਨ੍ਹੇ ਆਟਾ। ਬੇਕਿੰਗ ਪਾਊਡਰ ਥੋੜਾ ਜਿਹਾ ਪਾਇਆ ਆਪਾਂ, ਜਾਣੀ ਕਿ ਅੱਧਾ ਕੁ ਚਮਚਾ। 2-2.5 ਕਿਲੋ ਆਟਾ ਹੈਗਾ ਆਪਣਾ ਆਰਾਮ ਨਾਲ, ਵੱਧ ਬੇਸ਼ੱਕ ਹੋਵੇ। ਅਸੀਂ ਤੱਕੜੀ ਵੱਟੇ ਨਹੀਂ ਤੋਲਦੇ, ਤਾਂ ਹਿਸਾਬ ਜਿਹੇ ਨਾਲ ਹੀ ਪਾ ਲੈਣੇ ਹੁੰਦੇ ਆ। ਲੋ ਜੀ, ਆਪਾਂ ਮੱਠੀਆਂ ਬਣਾਉਣੀਆਂ ਸ਼ੁਰੂ ਹੋ ਗਈਆਂ। ਅਸੀਂ ਮੱਖੀਆਂ ਤੋਂ ਡਰਦੇ ਆਏ ਸੀ, ਮੱਖੀਆਂ ਸਾਨੂੰ ਡਰਾਉਣ ਆ ਗਈਆਂ, ਪਰ ਊਂ ਇੰਨੀਆਂ ਤਾਂ ਕਾਹਨੂੰ ਆਈਆਂ ਨੇ, ਕੋਈ ਕੋਈ ਆ ਗਈ। ਲੋ ਜੀ, ਇਸ ਤਰ੍ਹਾਂ ਮੈਂ ਪੇੜੇ ਕਰਦੀ ਹਾਂ। ਦੋ ਪੇੜਿਆ ਕਰੇ ਜੇ, ਆਪਾਂ ਇੱਕ ਪੇੜਾ ਕਰਿਆ ਪਿਆ, ਇਸ ਤਰ੍ਹਾਂ ਕਰੀ ਜਾਂਦੀ ਹਾਂ ਹਜੇ। ਬੀਬੀ ਵੇਲ ਵੇਲ ਕੱਟਦੀ ਹੈਗੀ ਮੱਠੀਆਂ ਬਿਸਕੁਟਾਂ ਵਾਂਗੂ। ਵਿੱਚ ਆਪਾਂ ਮਗਜ ਪਾ ਲਏ ਨਾ, ਵਧੀਆ ਲੱਗਦੇ ਨੇ ਵਿੱਚ ਬਰਫੀ ਵਾਂਗੂ ਤੇ ਆ ਜਾਣਗੇ। ਲੋ ਜੀ, ਇਸ ਤਰ੍ਹਾਂ ਨਾ ਕੱਟੇ ਜਾਣਗੇ। ਖੋਏ ਦੀ ਬਰਫੀ ਵਾਂਗੂ ਟਿੱਕੀਆਂ ਨੇ। ਤੇ ਇਸ ਤਰ੍ਹਾਂ ਇੱਕ ਉਹ ਖੋਈ ਆ ਤੇ 3 ਕਿਲੋ ਆਟੇ ਦੀਆਂ ਮੱਠੀਆਂ ਜੋ ਬਣ ਕੇ ਤਿਆਰ ਹੋ ਗਈਆਂ, ਉਹ ਦਿਖਾਵਾਂਗੇ ਹੁਣ। ਫੇਰ ਹੀ ਮਿਲਾਂਗੇ ਜੀ ਹੁਣ। ਫਿਰ ਅਸੀਂ ਹੁਣ ਫਟਾਫਟ, ਸਾਡੇ ਮੱਝਾਂ ਦਾ ਟਾਈਮ ਹੋ ਜੂ, ਆਥਣ ਦੇ ਕੰਮਾਂ ਦਾ ਟਾਈਮ ਹੋ ਜੂ, ਜਿਹੜਾ ਤੇ ਟਾਈਮ ਆ 2:45 ਹੋ ਗਏ। ਫਿਰ ਅਸੀਂ ਉਦੋਂ ਪਹਿਲਾਂ ਪਹਿਲਾਂ ਬਣਾ ਲਈਏ ਮੱਠੀਆਂ, ਫਿਰ ਮੱਝਾਂ ਮੁੱਝਾਂ ਬੰਨ੍ਹ ਕੇ ਕੱਖਾਂ 'ਚ ਫਿਰ ਆਪਾਂ ਤੇੜ ਥਾਈਂ ਕੱਢਾਂਗੇ। ਠੀਕ ਆ, ਫਿਰ ਮਿਲਦੇ ਹਾਂ।
ਨਹੀਂ ਮਰ ਮਰ।
ਲੋ ਜੀ, ਅਸੀਂ ਇੱਕ ਬੰਦਾ ਬੁਲਾ ਲਿਆ ਅਸੀਂ, ਸਾਡੇ ਕੋਲ ਬੰਦੇ ਦੀ ਘਾਟ ਸੀਗੀ। ਦੇਖੋ, ਆਏ ਸੁੱਖ ਹੁੰਦਾ ਹੈ ਨਾ ਪਿੰਡ 'ਚ ਰਿਸ਼ਤੇ ਕਰਾਇਆ ਦਾ, ਇਹ ਸੁੱਖ ਹੁੰਦਾ। ਭੈਣ ਬੁਲਾਈ ਹੈ, ਮੈਂ ਕਿਹਾ ਆ ਕੇ ਸਾਡੇ ਤਾਂ ਹਜੇ ਮੱਝਾਂ ਵੀ ਸੰਨੀ ਤੇ ਬੰਨਣ ਵਾਲੀ ਨੇ। ਮੈਂ ਕਿਹਾ ਭੈਣ, ਥੋੜ੍ਹੀਆਂ ਰਹਿ ਗਈਆਂ ਸਾਡੀ, ਮੱਠੀਆਂ ਕਰਵਾ ਕੇ ਜਾਓ। ਤੇ ਚਲੋ ਕਰਵਾ।
ਵਧੀਆ, ਭੈਣ ਦਾ ਟਾਈਮ ਪਾਸ ਹੋ ਗਿਆ।
ਹੋਰ ਮੈਂ ਤਾਂ ਕਿਹੜੇ ਵੇਲੇ ਨੇ ਕਹੀ ਆਈ ਤੀ, ਬੀਬੀ ਕਹਿੰਦੀ ਭਾਜਨ ਦੇ ਕੰਮ ਪਏ ਹੋਣਗੇ।
ਉਹ ਕੱਲੀ ਜਾਂਦੀ ਆ ਕੁੜੀ, ਮੈਂ ਕਿਹਾ ਜੇ ਕਹਿ ਤਾ ਫਿਰ ਤਾਂ ਆਊ ਆਊ।
ਕਹਿੰਦੀ ਕੰਮ ਪਏ ਹੋਣਗੇ, ਜੇ ਕਹੀਂ ਤੇ ਤਾਂ ਕਹਿ ਤਾ, ਫਿਰ ਕਹਿੰਦੀ ਉਹਨੂੰ ਮਜਬੂਰੀ ਚ ਆਉਣਾ ਪਊਗਾ। ਕਹਿੰਦੀ ਆਪਣੇ ਵਰਗੀ ਕੰਮ ਉਹਦੇ ਨੇ, ਉਹ ਕੱਲੀ ਹੈਗੀ। ਐ ਸੀ ਗੱਲ।
ਕਈ ਵਾਰ ਤਾਂ ਦੁਪਹਿਰਾਂ ਜੇ ਗਰਮੀ ਹੁੰਦੀ ਹੈ ਕਿ ਤੰਗ ਵਾਲਾ ਹੋਇਆ ਪਿਆ।
ਹੋਰ।
ਐ ਜੇ ਹੁੰਦਾ ਵੀ ਹੁਣ ਕੋਈ ਕੰਮ ਹੋਵੇ ਤਾਂ ਆਪਾਂ ਆਲੇ ਆਲੇ ਜਿਹੇ ਲੱਗ ਜਾਂਦੇ।
ਮੈਂ ਇਹਨੂੰ ਕਹਿੰਦੀ ਭਾਂਡੇ ਨਾ ਮਾਂਜਿਆ ਕਰ, ਮੈਂ ਉੱਠ ਕੇ ਮਾਂਜੂ।
ਹਾਂ, ਸ਼ਾਮ।
ਮੈਂ ਵੀਡੀਓ
ਕਹਿੰਦੇ ਮੇਰਾ ਟਾਈਮ ਪਾਸ ਹੋ ਜੂ ਚਾਹ ਵਾਲੇ ਭਾਂਡੇ। ਜੇ ਮੈਂ ਕਹਿੰਦੀ ਮੈਂ ਭਾਂਡੇ ਮਾਂਜਣੇ, ਕਹੇ ਨਾ ਤੂੰ ਉਧਰ ਹੀ ਕਰ ਲੈ, ਮੇਰਾ ਟਾਈਮ ਪਾਸ ਹੋ ਜੂਗਾ।
ਹਾਂ।
ਉੱਠ ਕੇ ਜਿੰਨੇ ਇੱਕ ਅੱਧਾ ਗੇੜਾ ਦਿੱਤਾ ਜਾਂਦਾ ਨਾ।
ਹਾਂ, ਗੇੜਾ।
ਅੱਜ ਚੰਗਾ ਟਾਈਮ ਪਾਸ ਹੋਊ, ਅੱਜ ਮੱਠੀਆਂ ਕੱਢ।
ਮੈਂ ਤਾਂ ਕਰਦੀ ਨਹੀਂ ਕਰਨਾ ਨਾ।
ਅੱਜ ਸਾਨੂੰ ਐ ਲੱਗਦਾ ਬਣ ਵੀ ਸਾਡੇ ਵਿਆਹ ਹੋ ਕੇ ਹਟਿਆ ਹੁੰਦਾ। ਸੱਚੀ, ਲੇਬਰ ਨਾਲ ਇੰਨਾ ਫਰਕ ਪੈ ਗਿਆ।
ਤੜਕੇ ਬਸ ਉੱਠਣ ਸਾਰ ਕੋਈ ਕੰਮ ਨਹੀਂ ਕਰਿਆ।
ਹੌਲੇ ਜਿਹੇ ਹੋ ਗਏ ਅੱਜ।
ਹਾਂ।
ਚਾਹ ਪੀ ਕੇ ਪਤਾ ਉਹ ਉੱਥੇ ਲਈ ਭਾਂਡੇ ਲੇਬਰ ਵਾਲੇ ਚੱਕ ਕੇ ਸਾਰੇ ਮਾਂਜ ਕੇ ਸੁਕਾ ਕੇ।
ਆਈ ਦੇਖੀ ਰਾਤ ਕੜਾਹੀ ਬਚ ਗਈ, ਕੇਨੀ ਚਈ ਕੜਾਹੀ ਬੰਦ ਪਈ।
ਆਪਣੇ ਨੂੰ ਉਹ ਨਹੀਂ ਨਹਿਰ ਚ ਪਾ ਜਾਂਦੇ।
ਪੌਣੇ ਬਾਲਟੀਆਂ ਕੀ ਸਾਰੇ ਕੇਨੀਆਂ ਕੂਨੀਆਂ,
ਕੀ ਪਾਇਆ ਨਹਿਰ ਚ ਹਨਾ, ਥੋੜੀ ਬਚੀ ਤੀ।
ਹਾਂ।
ਚਾਰ ਚੂਰ ਵਾਲੇ ਡੱਬੇ ਵਿਹਲੇ ਕਰ ਕਰਕੇ।
ਨਹੀਂ, ਇੱਥੇ ਵੰਡ ਦਿੰਦੇ ਨੇ ਨਾ, ਆਲੇ ਦੁਆਲੇ ਵੰਡ ਦਿੰਦੇ ਨੇ ਨਾ, ਭਈਏ
ਮੈਂ ਕਿਹਾ
ਹਾਂ।
ਭੂਏ ਹੁੰਦੇ ਨੇਗੇ, ਹੋਰ ਵਿਚਾਰੇ ਸਾਡੇ ਤੋਂ ਉੱਥੇ ਵੰਡ।
ਚੱਲ ਨਹਿਰ 'ਚ ਹੀ ਪਾ ਦਿਆ ਕਰਨ, ਚੱਲ ਮੱਸੀਆਂ ਦੇ ਕੰਮ ਤਾਂ ਆ ਜਾਣਦੇ ਨੇ ਹੁਣ ਚੌਲ। ਹਾਜਰੀ ਕੜਾਹੀ ਨਹਿਰ 'ਚ ਨਹੀਂ ਚੰਗੀ ਹੁੰਦੀ ਹੈ, ਜਿਹੜੀ ਬਚ ਜਾਂਦੇ ਘਰੇ ਚੱਕ ਲਿਆਉਂਦੇ ਨੇ।
ਇਹ ਆਪ ਮਸਾਂ ਆਉਂਦੇ ਨੇ ਉੱਥੋਂ ਪਾ ਦਿੰਦੇ।
ਆਪ ਵੀ ਥੋੜੀ ਆਪਾਂ ਐ ਨਹੀਂ ਕਰਦੇ ਵੀ ਚਲੋ ਉੱਥੇ ਖੇਤ ਹਨਾ ਲੇਬਰ ਵਾਲੇ ਨੇ।
ਹਾਂ, ਵੀ ਘੱਟ ਨਾ ਜਾਵੇ।
ਹੂੰ।
ਪਾਈ ਤਾਂ ਥੋੜੀ ਤੀ, ਪਤਾ ਨੀ ਜੀ ਰਿਹਾ ਪਿਆ ਖਾਧੀ ਖਾਂਦਾ।
ਉਹ ਰੋਜ਼ ਹੀ ਹੋ ਗਏ ਨਾ, 2 ਮਹੀਨੇ ਹੋ ਗਏ ਚੌਲ ਜੀਰੀ ਲੱਗਦੇ ਨੂੰ, ਚੌਲ ਖਾਂਦੀਆਂ ਨੂੰ ਇਹਨਾਂ ਨੂੰ।
ਉਹ ਵੀਡੀਓ ਚ ਕਹਿੰਦਾ ਗੋਲ ਗੋਲ ਮੱਠੇ ਤੇ ਪਲੇਟਾਂ ਭਰੀ।
ਹਾਂ, ਉਹ ਗਲਾਸਾਂ ਨਾਲ ਕੱਟ ਕੇ।
ਉਹ ਫਿਰ ਉਹ ਕਰਦੀਆਂ ਨੇ, ਸੈਂਚੇ ਜਿਹੇ ਹੁੰਦੇ ਨੇ ਮੱਠੀਆਂ ਕੱਟਣ ਵਾਲੇ ਵੀ।
ਗਲਾਸ, ਛੋਟੇ ਗਲਾਸ
ਹਾਂ, ਨਾ ਉਹ ਇੱਕ ਉਹ ਵੀ ਆਉਂਦੇ ਹੁੰਦੇ ਨੇ ਗੋਲ ਜਿਹੇ, ਉਹ ਬੱਤੀ ਜਿਹੀ ਮੋੜੀ ਹੁੰਦੀ ਆ।
ਹਾਂ, ਉਹ ਵੀ ਮਿਲ ਜਾਂਦੇ ਨੇ। ਦੇਖੋ, ਠੀਕ ਰਹਿੰਦੇ ਨੇ।
ਲੋ ਜੀ, ਭੈਣ ਨੇ ਤਾਂ ਰੰਗ ਲਾਤੇ।
ਬਾਲੇ ਲਾਤੇ।
ਹੋਰ ਤੇ ਮੈਂ ਹੁਣ ਮੱਝਾਂ ਬੰਨ ਕੇ ਆਉਣੀਆਂ ਨੇ।
ਕੱਲ ਨੂੰ ਬਿਸਕੁਟ ਕਢਾਉਣੇ।
ਹੈਂ,
ਬਿਸਕਿਟ ਆਪਣੇ ਤਾਂ ਨਹੀਂ ਐਕਟੀ ਭੂਆ ਕੱਢਦੇ।
ਅੱਜ ਢਿੱਡ ਹੀ ਬੰਨੇ
ਹਾਂ,
ਅਸੀਂ ਉਹਦੇ ਪਹਿਲਾਂ ਮਹੀਨਾ ਕੁ ਹੋ ਗਿਆ, ਮਹੀਨਾ ਹੋ ਗਿਆ, 15 ਕੁ ਦਿਨ ਹੋ ਗਏ, 20 ਕੁ ਦਿਨ ਹਨਾ।
ਬੰਨੇ। ਉਹਦੇ ਭਿੱਖੀ ਕਢਾ ਕੇ ਲਿਆਈ।
ਬੀਬੀ ਭੀਖੀ ਕਢਾ ਲਈ,
ਸਾਡੇ ਤਾਂ ਐ ਜਵਾਕਾਂ ਦੇ ਨਾਲ ਆ ਰਿਹਾ ਹੋ ਰਿਹਾ, ਸਾਡੇ ਤਾਂ ਜਦੋਂ ਦਾ ਪੈਪੀ ਗਿਆ ਕੋਈ ਚੀਜ਼ ਘਰੇ ਬਣਾਉਣ ਨੂੰ ਜੀ ਨਹੀਂ ਕਰਦਾ।
ਉਹ ਉਹਦੇ ਬਿਸਕੁਟ ਬਣਾ ਲਿਆਂਦੇ ਤੇ
ਉਹ ਕਾਹਨੂੰ ਕੁੜੀਆਂ ਦੀਆਂ ਬਾਰੀਆਂ ਨੇ ਕਰ ਲਏ, ਨਾਲ ਖਾਂਦੀਆਂ ਨਹੀਂ।
ਹਾਂ ਵੀ ਜਵਾਕਾਂ ਜਵਾਕਾਂ ਕਰਕੇ ਹੋ ਜਾਂਦਾ ਹਨਾ।
ਤੇ ਉਦੋਂ ਬਾਅਦ ਹੁਣ ਉਹ ਰਾਜੀ ਤੋਂ ਆ ਗਏ।
ਇੱਕ ਵੀ ਨਹੀਂ ਖਾਂਦਾ।
ਹਾਂ
ਹੁਣ ਕੱਲ ਨੂੰ ਐ ਜੇ ਜਿੱਕਾ ਜਿਹਾ ਕਰੀ ਜਾਂਦੇ ਵੀ ਵੱਧ ਕਢਾਈਏ, ਕਾਵਣੀ ਜੋਗਰੀ ਕਢਾਈਏ, ਵੀ ਕਿਵੇਂ ਕਰੀਏ, ਫਿਰ ਵੀ ਜਾਇਆ ਨਹੀਂ ਜਾਣਾ। ਹੁਣ ਤਾਂ ਬਹਾਨੇ ਨਾਲ ਵਿੱਚ ਹੀ ਨਿਕਲ ਜਾਣਗੇ ਹਨਾ।
ਹਾਂ ਹਾਂ।
ਉਹ ਤਾਂ ਵਿੱਚ ਨਿੱਬਾ ਤਾਂ ਹੋ ਹੀ ਜਾਂਦੀ ਥੋੜੀ ਘਣੀ।
ਹੂੰ।
ਹੋਰ ਲੋ ਜੀ, ਆਹੀ ਪੇੜੇ ਰਹਿ ਗਏ, ਚੱਲ ਆਪਣਾ ਕੰਮ ਬਣ ਗਿਆ। ਲੋ ਜੀ, ਪਹਿਲਾ ਪੂਰ,
ਗੋਲ ਗੋਲ ਦਾ ਪਤਾ।
ਪਹਿਲਾਂ ਗੋਲ ਗੋਲ ਦਾ ਪਤਾ। ਪਹਿਲਾਂ ਜਦੋਂ ਆਟੇ ਨੂੰ ਮੁੱਕੀ ਨਹੀਂ ਦਿੱਤੀ, ਉਹਦੇ ਪਹਿਲਾਂ ਬੀਬੀ ਨੇ ਬੈਠੀ ਬਿਠਾਈ ਇੱਕ ਇੱਕ ਪੂਰ ਗੋਲ ਦਾ ਕੱਢ ਲਿਆ ਸੀ, ਬਣਾ ਲਿਆ ਸੀ ਜਾਣੀ ਕਿ।
ਦੇਖੋ ਕੀ ਕੁਛ ਬਣਦਾ ਹੁਣ ਇਹਨਾਂ ਦਾ।
ਬਣ ਗਿਆ ਵਧੀਆ ਹੀ।
ਕੀੜੀਆਂ ਵਾਲੀ ਫਿਰਦੀਆਂ ਨੇ।
ਸਾਰਾ ਸਮਾਨ ਤਾਂ ਹੈਗਾ ਹਨਾ, ਊਂ ਤਾਂ ਅਸੀਂ ਸਾਰਾ ਸਮਾਨ ਲੈ ਕੇ ਬੈਠ ਗਏ ਤੇ ਭੈਣ ਬਾਗੀ ਗੇੜਾ ਮਾਰਨ ਘਰੇ ਮੱਝਾਂ 'ਚ।
ਹੂੰ।
ਐਂ ਸੁੱਖ ਹੁੰਦਾ ਸਾਕ ਕਰਾਇਆ ਦਾ। ਮੈਂ ਭਾਈ ਸਾਡਾ ਕਵੇਲਾ ਹੋ ਗਿਆ, ਕਢਾ ਕੇ ਜਾ ਸਾਡੇ ਨਾਲ ਕਰਾ ਕੇ ਜਾ। ਮੈਂ ਸਮੋਸਾ ਬੰਨਤੇ, ਹੁਣ ਜਿਹੜੇ ਚਾਰ ਪੇੜੇ ਰਹੇ ਤੇ ਉਹ ਕਰਵਾ ਤੇ। ਚੱਲ ਮੈਂ ਵੀਡੀਓ ਬਣਾ ਲਈ। ਪਤਾ ਨਹੀਂ ਇਹਨਾਂ ਦਾ ਬਾਹਰ ਖੜਕਿਆ, ਪਤਾ ਨਹੀਂ ਭਾਜਣ ਕਾ ਖੜਕੀ ਜਾਂਦਾ ਬਾਹਰ। ਸਬਜ਼ੀ ਲੈਤੀ ਹੂੰ, ਸਬਜ਼ੀ ਵਾਲਾ ਰੇੜਾ।
ਹੂੰ। ਹਨਾ ਕੀੜੀਆਂ ਕਿੱਥੋਂ ਆ ਗਈਆਂ?
ਕੀੜੀਆਂ ਹੈ ਹੀ ਵਾਲੀਆਂ ਨੇ, ਕੀ ਕਰੂ ਕੋਈ।
ਇਹ ਤੁਰੀਆਂ ਫਿਰਦੀਆਂ ਨੇ।
ਹਾਂ,
ਇਹਨੇ ਨਾ ਖਾ ਜਾਣ ਕਿਤੇ।
ਦੇਖੀ ਜਾਊ, ਖਾ ਜਾਣਗੇ, ਬਦਲ ਦਾਂਗੇ ਕੱਪੜੇ ਨਹਾ ਕੇ।
ਉਹ ਤਾਂ ਬਦਲਣੀ ਆ।
ਕਿੰਨੇ ਸੋਹਣੀਆਂ ਬਣ ਗਈਆਂ ਹਨਾ।
ਹੂੰ।
ਪੋਲੀਆਂ ਪੋਲੀਆਂ ਲੱਗਦੀਆਂ ਨੇ ਖਾਣ 'ਚ, ਦੇਖੋ ਕਿਵੇਂ ਲੱਗਦੀਆਂ ਨੇ, ਦੇਖਣ ਨੂੰ ਤਾਂ ਪੋਲੀਆਂ ਪੋਲੀਆਂ ਲੱਗਦੀਆਂ।
ਭੈਣਾਂ ਤਾਂ ਆਖਣਗੀਆਂ ਰੋਜ਼ ਹੀ ਬਹਿ ਜਾਂਦੇ ਨੂੰਹ ਸੱਸ ਕਰਨ।
ਫਿਰ ਪਤਾ ਹੀ ਹੈ ਭੈਣਾਂ ਨੂੰ ਵੀ ਕੁੜੀਆਂ ਵਾਲੇ ਘਰੇ ਇਹੀ ਕੁਛ ਚੱਲਦਾ। ਜਿਹਦੇ ਤਿੰਨ ਤਿੰਨ ਚਾਰ ਚਾਰ ਕੁੜੀਆਂ ਨੇ ਭਾਈ, ਫਿਰ ਤਾਂ ਉਹਨਾਂ ਘਰ ਤਾਂ ਇਹੀ ਕੁਛ ਚੱਲਦਾ। ਹਜੇ ਤਾਂ ਜੇ ਨਵੀਂ ਵਿਆਹੀ ਗਈ, ਸੁਖਮਨ ਹੋਰੀਂ ਵਿਆਹੀਆਂ ਗਈਆਂ, ਫੇਰ ਤਾਂ ਨਾ ਕਿਉਂ ਆਮਣੀ ਦਾ ਤਾਂ ਨੀ ਹੁਣ ਸੰਧਾਰਾ ਅਸੀਂ ਉਹ ਕਰਦੇ।
ਉਦੋਂ ਆਮਣੀ ਦਾ ਘਟ ਜੂ।
ਲੈ ਤੂੰ ਤਾਂ ਉਹੀ ਵੀਡੀਓ ਵਾਲੀ ਗੱਲ ਕਰਤੀ ਆ ਕਿ ਸਾਡੀਆਂ ਕੁੜੀਆਂ ਵਿਆਹਤੀਆਂ।
ਉਹ ਤਾਂ ਉਹਦਾ ਘਟ।
ਨਾ, ਜਿੰਨਾ ਚਿਰ ਹੁਣ ਭੂਆ ਹੋਰੀਆਂ ਦਾ ਘਟ ਗਿਆ, ਉਹਨਾਂ ਹੋਰੇ ਕੋਲ, ਉਹਨਾਂ ਕੋਲ ਵੀ ਜਾਂਦੇ ਹੀ ਆ, ਐਂ ਥੋੜ੍ਹਾ ਹੁੰਦੀ ਆ ਗੱਲ। ਜੇ ਹੁਣ ਆਹ ਕੁੜੀਆਂ ਵਿਆਹਤੀਆਂ, ਅਸੀਂ ਵਿਆਹਣੀ ਨਾਲ ਅਸੀਂ ਵਰਤ ਨੂੰ ਹਟ ਜਾਂਗੇ, ਹੈਂ।
ਆਏ ਨਹੀਂ ਕਹਿੰਦੀ, ਚੱਲ ਫਿਰ ਐ ਹੁੰਦਾ ਹੀ ਆ ਨਵੇਂ ਨਵੇਂ ਜਵਾਕਾਂ ਦਾ।
ਇਹ ਗੱਲ ਥੋੜ੍ਹਾ ਉਹ ਹੋਰ ਚੀਜ਼ ਨੇ, ਇਹੋ ਜਿਹੇ ਤੇ ਨਾ ਇਹੋ ਜਿਹੀ ਸਿੱਖਿਆ ਮਿਲੀ ਹੈ, ਨਾ ਕਿਸੇ ਦੇ ਇਹੋ ਜਿਹੇ ਦੇ ਮਗਰ ਲੱਗਣਾ।
ਕੱਢਦਾ। ਫਿਰ ਤਾਂ ਲਾਲ ਕਾਲੀਆਂ ਜਿਹੇ ਹੋ ਜਾਣਗੀਆਂ।
ਹਾਂ ਹਾਂ, ਫਿਰ ਬਾਹਲੀਆਂ ਕਾਲੀਆਂ ਜਿਹੀਆਂ ਹੋ ਜਾਣਗੀਆਂ, ਫੁੱਲ ਗਈਆਂ ਹਨਾ ਵੀ ਸੋਹਣੀਆਂ ਲੱਗਦੀਆਂ ਨੇ ਪੋਲੀਆਂ ਪੋਲੀਆਂ। ਲੋ ਜੀ, ਗਰਮੀ ਗਰਮੀ ਹੋਏ ਪਿਆਂਗੇ ਤੇ ਮੱਠੀਆਂ ਬਸ ਥੋੜੀਆਂ ਹੀ ਰਹਿ ਗਈਆਂ ਆਪਣੀਆਂ। ਪੂਰੇ ਸਾਹਮਣੇ ਹੋ ਕੇ ਗੱਲ ਕਰਦੇ, ਧੁੱਪੇ ਚੁੱਲ੍ਹੇ ਮੂਹਰੇ ਬਹੁਤ ਧੁੱਪ ਹੈਗੀ, ਗਰਮੀ ਹੈਗੀ। ਧੁੱਪ ਤਾਂ ਕਾਹਨੂੰ ਸਾਹ ਹੈਗੀ, ਊਂ ਤਾਂ ਜਾਣੀ ਕਿ ਗਰਮੀ ਵਾਲੀ ਹੈਗੀ। ਤੇ ਮੱਝਾਂ ਬੰਨ੍ਹਤੀਆਂ, ਬਸ ਦੋ ਕਪੂਰ ਰਹਿ ਗਏ, ਫਿਰ ਆਪਾਂ ਸਿੱਟਾਂਗੇ ਜੀ ਗੋਹਾ ਕੂੜਾ। ਗਰਮੀ ਗਰਮੀ ਹੋ ਗਈ ਤੇ ਚਲੋ ਆਪਣਾ ਕੰਮ ਬਣ ਗਿਆ। ਇਹ ਤਾਂ ਇੱਕ ਦਿਨ ਕਰਨਾ ਹੀ ਕਰਨਾ ਸੀਗਾ ਹਨਾ, ਤੇ ਅੱਜ ਉਪਰਾਲਾ ਜਿਹਾ ਆਇਆ ਸੀਗਾ, ਨਿਬੜ ਗਿਆ ਕੰਮ। ਲਓ ਜੀ, ਇੰਨੀਆਂ ਸਾਰੀਆਂ ਬਣ ਗਈਆਂ ਤੇ ਕੁਛ ਪਲੇਟ ਭਰੀ ਤੇ ਕੁਛ ਵਿੱਚ ਪਾਈਆਂ ਪਈਆਂ ਨੇ, ਆਹ ਪਈਆਂ ਨੇ ਕੁਛ ਬਣਾਉਣ ਵਾਲੀਆਂ। ਬਸ ਨਾਲ ਦੀ ਨਾਲ ਆਪਣਾ ਕੰਮ ਚੱਲੀ ਜਾਂਦਾ ਹੈਗਾ। ਤੇ ਵਾਹਿਗੁਰੂ ਤਰੱਕੀਆਂ ਬਖਸ਼ੇ, ਖਾਣ ਵਾਲਿਆਂ ਨੂੰ ਤੰਦਰੁਸਤੀ ਰੱਖੇ, ਬਣਾਉਣ ਵਾਲਿਆਂ ਨੂੰ ਤੰਦਰੁਸਤੀ ਰੱਖੇ ਹਨਾ। ਕੋਈ ਇਹ ਨਾਲ ਘਾਟਾ ਨਹੀਂ ਪੈਂਦਾ ਹੁੰਦਾ ਇਹ ਚੀਜ਼ਾਂ ਨਾਲ। ਕਹਿੰਦੇ ਨੇ ਧੀ ਨੂੰ ਦਿੱਤਾ ਤਾਂ ਦਰਗਾਹ 'ਚ ਹਰਾ। ਠੀਕ ਹੈ ਜੀ,
ਕਰਦਾ।
ਕੱਢ ਦੋ। ਜੇ ਘਰ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਅੱਜ ਦੀ ਵੀਡੀਓ 'ਚ ਇੰਨਾ ਹੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।